ਦਫ਼ਤਰ ਦੇ ਘਿਰਾਓ ਦਾ ਜਿਹੜਾ ਸਾਡਾ ਮਤਲਬ ਕਿ ਅਸੀਂ ਕਾਲ ਦਿੱਤੀ ਗਈ, ਸਾਰੀਆਂ ਜਥੇਬੰਦੀਆਂ ਵੱਲੋਂ ਸਾਂਝੀ ਕਾਲ ਆ, ਕਿਉਂਕਿ ਸਾਡੇ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਜੀ, ਉਹ ਇਸ ਵੇਲੇ ਉੱਤਰ ਪ੍ਰਦੇਸ਼ 'ਚ ਆ। ਉਹਨਾਂ ਨੇ ਸਾਨੂੰ ਇਹ ਦੱਸ ਦਿੱਤਾ ਫੋਨ ਤੇ ਕਿ ਤੁਸੀਂ ਜੋ ਵੀ ਤੁਸੀਂ ਕਾਲ ਦਓਗੇ, ਅਸੀਂ ਬਿਲਕੁਲ ਤੁਹਾਡੇ ਨਾਲ ਆ। ਸਾਨੂੰ ਆਪ ਨੂੰ ਆਉਣਾ ਪਿਆ, ਅਸੀਂ ਆਪ ਵੀ ਆਵਾਂਗੇ, ਨਹੀਂ ਤੇ ਅਸੀਂ ਵੱਧ ਚੜ੍ਹ ਕੇ ਨਿਹੰਗ ਸਿੰਘ ਫੌਜਾਂ ਜਿਹੜੀਆਂ ਅਸੀਂ ਭੇਜਾਂਗੇ ਮੰਗਲਵਾਰ ਨੂੰ, ਕਿਉਂਕਿ ਸਾਨੂੰ ਜੇਕਰ ਨਾ ਸਾਨੂੰ ਇਨਸਾਫ ਜਾਂ ਨਿਆਂ ਦਿੱਤਾ ਗਿਆ, ਨਾ ਪੁਲਿਸ ਪ੍ਰਸ਼ਾਸਨ ਗੁਰੂ ਘਰ ਦੇ ਕੰਮ ਦੇ ਵਿੱਚ ਦਖਲਅੰਦਾਜ਼ੀ ਦੇਣ ਬੰਦ ਕੀਤੀ, ਤੇ ਅਸੀਂ ਮੰਗਲਵਾਰ ਨੂੰ ਐਸਐਸਪੀ ਦਫ਼ਤਰ ਦਾ ਘਿਰਾਓ ਕਰਾਂਗੇ। ਸਾਰੀਆਂ ਸਮਾਜਿਕ ਜਥੇਬੰਦੀਆਂ ਨੂੰ ਨਾਲ ਲੈ ਕੇ, ਨਾਲ ਰੰਗਰੇਟੇ ਜਥੇਬੰਦੀਆਂ ਸਾਡੀਆਂ ਆਪਣੀਆਂ ਮਜ਼੍ਹਬੀ ਸਮਾਜ ਦੀਆਂ, ਇਹ ਸਾਰੀਆਂ ਸਾਡੇ ਨਾਲ ਆ। ਇਸ ਵੇਲੇ ਸਾਡੇ ਨਾਲ ਜਥੇਦਾਰ ਬਾਬਾ ਹਰੀ ਸਿੰਘ ਜੀ ਕਲਿਆਣਪੁਰ ਤੋਂ, ਜੋ ਬਾਬਾ ਮੇਜਰ ਸਿੰਘ ਸੋਢੀ ਵੱਲੋਂ ਦੁਆਬੇ ਦੇ ਜਥੇਦਾਰ ਲਾਇਆ ਗਿਆ ਇਹਨਾਂ ਨੂੰ, ਇਹ ਇਸ ਵੇਲੇ ਸਾਡੇ ਨਾਲ ਇੱਕ ਮਿੱਕ ਇੱਕ ਹੋ ਕੇ ਮੋਢਾ ਲਾ ਕੇ ਸਾਡੇ ਨਾਲ ਚੱਲਦੇ ਆ। ਹਰ ਵੇਲੇ ਦੁੱਖ ਦੀ ਘੜੀ 'ਚ, ਸੁੱਖ ਦੀ ਘੜੀ 'ਚ ਅਸੀਂ ਸਾਰੇ ਹੀ ਨਿਹੰਗ ਸਿੰਘ, ਜਿੰਨੀਆਂ ਵੀ ਸਾਡੀਆਂ ਲਾਡਲੀਆਂ ਫੌਜਾਂ ਵਾ, ਅਸੀਂ ਸਾਰੇ ਮੰਗਲਵਾਰ ਨੂੰ ਵੱਡੀ ਗਿਣਤੀ ਦੇ ਵਿੱਚ ਇਕੱਤਰ ਹੋ ਕੇ ਅਸੀਂ ਐਸਐਸਪੀ ਦਫ਼ਤਰ ਦਾ ਘਿਰਾਓ ਕਰਾਂਗੇ। ਅਸੀਂ ਐਸਐਸਪੀ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਨਾ ਨਜਾਇਜ਼ ਤੰਗ ਪਰੇਸ਼ਾਨ ਕੀਤਾ ਜਾਵੇ। ਅਸੀਂ ਇੱਥੇ ਗੁਰੂ ਦਾ ਨਾਮ ਜਪਾਉਂਦੇ ਹਾਂ, ਬਾਣੀ ਪੜ੍ਹਦੇ ਹਾਂ ਔਰ ਬੱਚਿਆਂ ਨੂੰ ਜੋੜਦੇ ਹਾਂ। ਅਸੀਂ ਇਹੀ ਤੁਹਾਡੇ ਮਾਧਿਅਮ ਰਾਹੀਂ ਅਸੀਂ ਮਤਲਬ ਕਿ ਕਹਿਣਾ ਚਾਹੁੰਦੇ ਹਾਂ।
ਧੰਨਵਾਦ।
ਹਾਂਜੀ ਬਾਬਾ ਜੀ, ਕੀ ਨਾਮ ਹੈ ਜੀ ਤੁਹਾਡਾ ਔਰ ਅੱਜ ਜਿਹੜੀ ਤੁਸੀਂ ਪ੍ਰੈਸ ਕਾਨਫਰੰਸ ਕਰਨ ਲੱਗੇ, ਕੀ ਸਾਰਾ ਮਾਮਲਾ, ਕੀ ਮੁੱਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਬਾਬਾ ਜਸਪ੍ਰੀਤ ਸਿੰਘ, ਦਲ ਪੰਥ ਮੁਖੀ ਮਿਸਲ ਸ਼ਹੀਦ ਬਾਬਾ ਉਦੇ ਸਿੰਘ ਜੀ ਤਰਨਾ ਦਲ ਦਾ ਦਾਸ ਮੁਖੀ ਹੈ ਇਸ ਜਥੇਬੰਦੀ ਦਾ।
ਕੀ ਮਾਮਲਾ ਬਾਬਾ ਜੀ, ਜਿਹੜੀ ਤੁਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਮਾਮਲਾ ਇਦਾਂ ਜੀ, ਇੱਥੇ ਸ਼ਹਿਰ ਕਪੂਰਥਲੇ ਦੇ ਵਿੱਚ ਅਸੀਂ ਇੱਕ ਗੁਰਦੁਆਰਾ ਸਾਹਿਬ ਬਣਾ ਰਹੇ ਹਾਂ, ਜੋ ਸ਼ਹੀਦ ਬਾਬਾ ਉਦੇ ਸਿੰਘ ਜੀ ਦੇ ਨਾਂ ਤੇ ਗੁਰਦੁਆਰਾ ਸਾਹਿਬ ਦੀ ਉਸਾਰੀ ਚੱਲ ਰਹੀ ਆ। ਔਰ ਸਾਨੂੰ ਜੋ ਪ੍ਰਸ਼ਾਸਨ ਜਿਹੜਾ ਐਸਐਚਓ ਮੌਕੇ ਦਾ ਮਨਜੀਤ ਸਿੰਘ ਰੋਜ਼ ਮਤਲਬ ਕਿ ਸ਼ਾਮਾਂ ਨੂੰ ਮੁਲਾਜ਼ਮ ਭੇਜ ਕੇ ਤੰਗ ਪਰੇਸ਼ਾਨ ਕਰ ਰਿਹਾ ਔਰ ਗੁਰਦੁਆਰਾ ਸਾਹਿਬ ਦੀ ਉਸਾਰੀ ਦੇ ਵਿੱਚ ਅੜਚਨ ਪਾਉਣ ਦਾ ਉਹ ਰੋਜ਼ ਹੀ ਉਹ ਅੜਚਨ ਪਾ ਦਿੰਦਾ ਵਾ, ਕੰਮ ਨਹੀਂ ਹੋਣ ਦਿੰਦਾ ਇੱਥੇ।
ਬਾਬਾ ਜੀ, ਕਿੱਥੇ ਗੁਰਦੁਆਰਾ ਸਾਹਿਬ ਬਣਨ ਲੱਗਾ ਵਾ ਤੇ ਔਰ ਐਸਐਚਓ ਦਾ ਅੜਚਨ ਪਾਉਣ ਦਾ ਕੀ ਕਾਰਨ ਆ?
ਗੁਰਦੁਆਰਾ ਬਣਨ ਡਿਆ ਮਹੱਲਾ ਤਰਲੋਕਪੁਰਾ ਅਜੀਤ ਨਗਰ ਦੇ ਲਾਗੇ ਆ ਇਹ। ਇਹ ਸਾਧ ਸੰਗਤ ਜੀ, ਮੈਂ ਦੱਸ ਦਵਾਂ ਕਿ ਅਸੀਂ ਕੁਛ ਚਿਰ ਤੋਂ ਅਸੀਂ ਇੱਥੇ ਜਿਹੜੇ ਬੈਠੇ ਹੋਏ ਆ, ਐਸਐਚਓ ਮਨਜੀਤ ਜਿਹੜਾ ਮਹੱਲੇ ਦੇ ਕੁਝ ਸ਼ਰਾਰਤੀ ਬੰਦਿਆਂ ਦੇ ਕਹਿਣ ਤੇ ਰੋਜ਼ ਜਿਹੜਾ ਮੁਲਾਜ਼ਮ ਇੱਥੇ ਭੇਜ ਦਿੰਦਾ ਵਾ।
ਔਰ ਸਾਡੀ ਇਹੀ ਮੰਗ ਆ ਕਿ ਸਾਨੂੰ ਇੱਥੇ ਪਰੇਸ਼ਾਨ ਨਾ ਕੀਤਾ ਜਾਵੇ, ਨਾ ਬਾਰ-ਬਾਰ ਪੁਲਿਸ ਭੇਜ ਕੇ ਇਹੋ ਜਿਹਾ ਮਾਹੌਲ ਬਣਾਇਆ ਜਾਵੇ। ਅਸੀਂ ਸ਼ਾਂਤ ਬੈਠੇ ਹਾਂ ਬਿਲਕੁਲ, ਅਸੀਂ ਸੇਵਾ ਸਿਮਰਨ ਕਰਦੇ ਹਾਂ ਇੱਥੇ। ਇੱਥੇ ਬੱਚੇ ਆਉਂਦੇ ਆ ਨਿੱਕੇ ਨਿੱਕੇ, ਜਿਨ੍ਹਾਂ ਨੂੰ ਅਸੀਂ ਰੋਜ਼ ਸ਼ਸਤਰ ਵਿੱਦਿਆ ਤੇ ਘੋੜਸਵਾਰੀ ਇੱਥੇ ਅਸੀਂ ਸਿਖਲਾਈ ਦਿੰਦੇ ਹਾਂ। ਤੇ ਸਾਡੇ ਇਲਾਕੇ ਦੇ ਬੱਚੇ ਇੱਥੇ ਆਉਂਦੇ ਆ ਸ਼ਹਿਰ ਦੇ ਵਿੱਚ, ਤੇ ਸਾਨੂੰ ਮਨਜੀਤ ਸਿੰਘ SHO, ਕੁਛ ਮੁਹੱਲੇ ਦੇ ਜਿਹੜੇ ਧਨਾਢ ਬੰਦੇ ਆ, ਉਹਨਾਂ ਦੇ ਕਹਿਣ ਤੇ ਸਾਨੂੰ ਇੱਥੋਂ ਪਰੇਸ਼ਾਨ ਕੀਤਾ ਜਾ ਰਿਹਾ ਵਾ।
ਕੋਈ ਲਿਖਤੀ ਕੰਪਲੇਂਟ ਕੀਤੀ ਤੁਹਾਡੇ ਖਿਲਾਫ?
ਕਾਰਨ ਕੀ ਆ ਬਾਬਾ ਜੀ ਕਰਨ ਦਾ ਕਿ ਕੀ ਇਹ ਕੋਈ ਕਬਜ਼ੇ ਦੀ ਜਗ੍ਹਾ ਵਾ ਜਾਂ ਕੀ ਚੱਕਰ ਆ ਕਿ ਜਿਹਦੇ ਕਰਕੇ ਤੁਹਾਨੂੰ ਤੰਗ ਪਰੇਸ਼ਾਨ ਕੀਤਾ?
ਇਹ ਮੈਂ ਦੱਸ ਜਾਵਾਂ ਕਿ ਇਹ ਨਹਿਰ ਦੀ ਜਗ੍ਹਾ ਆ ਔਰ ਇਹ ਨਹਿਰ ਅੱਜ ਦੀ ਨਹੀਂ ਮਤਲਬ ਕਿ ਪੂਰੀ ਹੋਈ, ਪਤਾ ਨਹੀਂ ਕਈ ਸਾਲ ਹੀ ਹੋ ਗਏ ਆ ਇੱਥੇ ਨਹਿਰ ਬਿਲਕੁਲ ਬੰਦ ਪਈ ਹੋਈ ਆ। ਔਰ ਇਸੇ ਨਹਿਰ ਤੇ 1500-1600 ਘਰ ਜਿਹੜਾ ਇਸ ਨਹਿਰ ਤੇ ਬਣਿਆ ਹੋਇਆ, ਇਸ ਵੇਲੇ ਬਿਲਕੁਲ ਮਤਲਬ ਕਿ ਇਹ ਵਸੋਂ ਦੇ ਵਿੱਚ ਆ, ਮੁਹੱਲਾ ਬਣ ਚੁੱਕਾ ਹੋਇਆ ਵਾ। ਇਹ ਵਾਰਡ ਇਹਨੂੰ ਮਤਲਬ ਕਿ ਬਣਾਇਆ ਗਿਆ ਵਾ, ਹੁਣ ਪਿੰਡ ਨਹੀਂ ਰਿਹਾ, ਮੁਹੱਲਾ ਬਣ ਚੁੱਕਾ ਵਾ। ਕਿਉਂਕਿ ਇਸੇ ਨਹਿਰ ਤੇ ਜੀਤ ਨਗਰ ਗੁਰਦੁਆਰਾ ਸਾਹਿਬ, ਇਸੇ ਨਹਿਰ ਤੇ ਹੀ ਪਾਰਕ ਬਣੀ ਹੋਈ ਜੀਤ ਨਗਰ ਦੀ, ਇਸੇ ਨਹਿਰ ਤੇ ਥਿੰਦ ਹਸਪੀਟਲ ਬਣਿਆ ਹੋਇਆ ਔਰ ਮਿਲਟਰੀ ਦਾ ਵੀ ਕਬਜ਼ਾ ਜਿਹੜਾ ਇਸੇ ਨਹਿਰ ਤੇ ਹੀ ਆ। 1500-1600 ਘਰ ਜਿਹੜਾ ਇਸ ਨਹਿਰ ਤੇ ਬਣਿਆ ਹੋਇਆ ਵਾ। ਹਾਂਜੀ,
ਤੁਹਾਡੇ ਕਹਿਣ ਦਾ ਮਤਲਬ ਕਿ 1500 1600 ਜਿਹੜਾ ਘਰ ਆ ਸਾਰਾ ਕਬਜ਼ੇ ਦੀ ਜਗ੍ਹਾ 'ਚ ਬਣਿਆ
ਹਾਂਜੀ, ਬਿਲਕੁਲ ਕਬਜ਼ੇ ਦੀ ਜਗ੍ਹਾ ਤੇ ਹੀ ਆ ਜੀ।
ਜੀ।
ਹਾਂਜੀ,
ਤੇ ਫਿਰ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ, ਕਿ ਕਿਸ ਤਰੀਕੇ ਦੀ ਮੰਗ ਕਰਦੇ? ਜਾਂ ਤੇ 1500 1600 ਜਿਹੜਾ ਘਰ ਵਾ ਜਾਂ ਤੇ ਉਹਨਾਂ ਨੂੰ ਵੀ ਬੰਦ ਕਰਾਇਆ ਜਾਵੇ, ਸਾਰਾ ਢਾਇਆ ਜਾਵੇ, ਬੁਲਡੋਜ਼ਰ ਲਾਇਆ ਜਾਵੇ, ਜਾਂ ਫਿਰ ਤੁਹਾਨੂੰ ਵੀ ਤੰਗ ਪਰੇਸ਼ਾਨ ਨਾ ਕੀਤਾ ਜਾਵੇ, ਕੀ ਕਹਿਣਾ ਤੁਹਾਡਾ?
ਹਾਂਜੀ, ਅਸੀਂ ਇਹੀ ਮੰਗ ਪ੍ਰਸ਼ਾਸਨ ਤੋਂ ਕਰਦੇ ਹਾਂ ਵੀ ਜਿਹੜਾ ਵੀ ਸਾਡੇ ਖਿਲਾਫ ਕੰਪਲੇਂਟ ਦਿੰਦਾ ਵਾ, ਪਹਿਲਾਂ ਤੇ ਉਹਨਾਂ ਤੋਂ ਰਜਿਸਟਰੀ ਪੁੱਛੀ ਜਾਵੇ, ਤੁਸੀਂ ਕਿਹੜੀ ਰਜਿਸਟਰੀ ਲੈ ਕੇ ਬੈਠੇ ਆ। ਜੇਕਰ ਇਹ ਨਿਹੰਗ ਸਿੰਘ ਆ ਕੇ ਬਹਿ ਕੇ ਬਾਣੀ ਦਾ ਪ੍ਰਚਾਰ ਕਰਦੇ ਆ, ਇੱਥੇ ਬੱਚਿਆਂ ਨੂੰ ਕੋਈ ਚੰਗੀ ਸਿਹਤ ਦਿੰਦੇ ਆ, ਤੇ ਤੁਸੀਂ ਕਿਉਂ ਵਿੱਚ ਰੋੜਾ ਬਣਦੇ ਆ? ਵੀ ਜਾਂ ਤੇ ਹੋਵੇ ਤੁਹਾਡੇ ਕੋਲੇ ਕੋਈ ਰਜਿਸਟਰੀ ਆ, ਸਾਡੇ ਕੋਲੇ ਰਜਿਸਟਰੀ ਨਹੀਂ ਗੀ। ਇਹ ਤੇ ਆਪ ਸਾਰੇ ਨਹਿਰ ਦੀ ਜਗ੍ਹਾ ਤੇ ਬੈਠੇ ਆ, ਇਹਨਾਂ ਤੋਂ ਵੀ ਪੁੱਛਿਆ ਜਾਵੇ ਨਾ ਤੁਹਾਡੇ ਕੋਲੇ ਕੀ ਮਤਲਬ ਕਿ ਕਾਗਜ਼ ਪੱਤਰ ਆ। ਇਹ ਸਾਨੂੰ ਨਜਾਇਜ਼ ਜਿਹੜਾ SHO ਜਿਹੜਾ ਤੰਗ ਪਰੇਸ਼ਾਨ ਕਰਦਾ ਵਾ, SSP ਵੀ ਮਤਲਬ ਕਿ SSP ਦੇ ਕਹਿਣ ਤੇ ਪ੍ਰਸ਼ਾਸਨ ਜਿਹੜਾ ਸਾਨੂੰ ਤੰਗ ਕਰਨ ਡਿਆ ਵਾ। ਹਾਂਜੀ, ਦਿਨ ਪਰ ਰਾਤ ਇੱਥੇ ਮੁਲਾਜ਼ਮ ਭੇਜੇ ਜਾਂਦੇ ਆ।
ਬਾਬਾ ਜੀ, ਹੁਣ ਉਸਾਰੀ ਦਾ ਕੰਮ ਬੰਦ ਪਿਆ ਕਿ ਚੱਲ ਰਿਹਾ?
ਉਸਾਰੀ ਦਾ ਕੰਮ ਇਹਨਾਂ ਨੇ ਬੰਦ ਕਰਾਇਆ ਹੋਇਆ 3-4 ਦਿਨਾਂ ਤੋਂ। ਇਹ ਪੁਲਿਸ ਪ੍ਰਸ਼ਾਸਨ ਮਤਲਬ ਕਿ ਰੋਜ਼ ਭੇਜ ਦਿੰਦੇ ਆ, ਕੰਮ ਬਿਲਕੁਲ ਬੰਦ ਕਰਾਇਆ ਹੋਇਆ ਵਾ। ਅਸੀਂ ਕਹਿੰਦੇ ਆ ਕਿ ਜਾਂ ਤੇ ਇਹ ਜਿਹੜਾ 1500-1600 ਘਰ ਸਾਰਾ ਹੀ ਇੱਥੋਂ ਕਬਜ਼ਾ ਹਟਾਇਆ ਜਾਵੇ, ਨਹਿਰ ਫੇਰ ਉਸੇ ਤਰ੍ਹਾਂ ਉਸਾਰੀ ਜਾਵੇ, ਨਹੀਂ ਤੇ ਫਿਰ ਸਾਨੂੰ ਵੀ ਨਾ ਕੁਛ ਕਹਿਣ। ਜਿੱਥੇ ਉਹ ਲੋਕ ਬੈਠੇ, ਅਸੀਂ ਤੇ ਗੁਰੂ ਘਰ ਹੀ ਬਣਾਉਣ ਡਏ ਆ, ਗੁਰੂ ਘਰ ਦੇ ਕੰਮ ਦੇ ਵਿੱਚ ਅੜਚਲ ਪਾਣ ਡਈ ਆ ਪ੍ਰਸ਼ਾਸਨ, ਕਪੂਰਥਲਾ ਪੁਲਿਸ ਔਰ ਕਪੂਰਥਲੇ ਦੀ SSP madam.
Baba ਜੀ, ਜੇਕਰ ਉਸਾਰੀ ਦਾ ਕੰਮ ਤੁਹਾਡਾ ਨਾ ਸ਼ੁਰੂ ਕਰਾਇਆ, ਤੁਹਾਡਾ ਅਗਲਾ ਕੀ ਪ੍ਰੋਗਰਾਮ ਹੋਏਗਾ?
ਅਗਲਾ ਪ੍ਰੋਗਰਾਮ ਹੋਏ ਪ੍ਰੋਟੈਸਟ ਆ ਸਾਡੇ ਕੋਲੇ, ਇਹੀ ਇਖਤਿਆਰ ਆ ਸਾਡੇ ਕੋਲੇ। ਹਾਂਜੀ, ਅਸੀਂ ਫਿਰ ਜਾ ਕੇ SSP ਦਫ਼ਤਰ ਦਾ ਘਿਰਾਓ ਕਰਾਂਗੇ, ਉੱਥੇ ਅਣਮਿੱਥੇ ਸਮੇਂ ਲਈ ਮੋਰਚਾ ਲਾਵਾਂਗੇ, ਹਾਂਜੀ, ਪ੍ਰਸ਼ਾਸਨ ਦੇ ਖਿਲਾਫ। ਕਿਉਂਕਿ ਨਹੀਂ ਤੇ ਹੱਕ ਸੱਚ ਦਾ ਨਿਆਂ ਦਿਵਾਇਆ ਜਾਵੇ, ਨਹੀਂ ਤੇ ਫਿਰ ਸਾਰੇ 1500-1600 ਘਰ ਤੇ ਬਲਡੋਜ਼ਰ ਫੇਰਿਆ ਜਾਵੇ, ਇਹਨਾਂ ਨੂੰ ਵੀ ਹਟਾਇਆ ਜਾਵੇ, ਅਸੀਂ ਵੀ ਇੱਥੋਂ ਚਲੇ ਜਾਵਾਂਗੇ।
ਬਾਬਾ ਜੀ, ਇਸ ਵੇਲੇ ਕਿਹੜੀ ਕਿਹੜੀਆਂ ਜਥੇਬੰਦੀਆਂ ਦਾ ਤੁਹਾਡੇ ਨਾਲ ਸਹਿਯੋਗ?
ਬਈ ਕਿਤੇ ਨਾ ਕਿਤੇ ਇਹ ਮਾਮਲਾ ਕੋਰਟ
ਇਸ ਵੇਲੇ ਸਾਡੇ ਕੋਲੇ ਰੰਗਰੇਟੇ ਜਥੇਬੰਦੀਆਂ, ਵਾਲਮੀਕੀ ਮਜ਼੍ਹਬੀ ਸਿੰਘ ਸਮਾਜ ਮੋਰਚੇ ਦੀਆਂ ਸਾਰੀਆਂ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ, ਕਿਉਂਕਿ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਨਨਕਾਣਾ ਸਾਹਿਬ ਵਾਲੇ, ਉਹ ਸਾਡੇ ਦਲਾਂ ਪੰਥਾਂ ਦੇ ਮੇਨ ਜੋ ਮੁਖੀ ਨੇ। ਅਸੀਂ 12 ਨਿਹੰਗ ਸਿੰਘ ਜਥੇਬੰਦੀਆਂ ਉਹਨਾਂ ਦੀ ਰਹਿਨੁਮਾਈ ਹੇਠ ਚੱਲਦੀਆਂ ਵਾਂ ਔਰ ਸਾਡੇ ਨਾਲ ਨਿਹੰਗ ਸਿੰਘ ਤੇ ਹੈ ਹੀ ਆ, ਸਾਡੇ ਨਾਲ ਸਮਾਜਿਕ ਜਥੇਬੰਦੀਆਂ ਜਿੱਦਾਂ ਰੰਗਰੇਟੇ ਜਥੇਬੰਦੀਆਂ, ਵਾਲਮੀਕੀ ਮਜ਼੍ਹਬੀ ਸਮਾਜ ਦੀਆਂ ਜਥੇਬੰਦੀਆਂ, ਉਹ ਸਾਰੀਆਂ ਸਾਡੇ ਨਾਲ ਸਮਰਥਨ ਆ, ਕਿਉਂਕਿ ਇੱਥੇ ਅਸੀਂ ਗੁਰਦੁਆਰਾ ਸਾਹਿਬ ਬਣਾ ਰਹੇ ਆ। ਅਸੀਂ ਨਾ ਕਿ ਇੱਥੇ ਕੋਈ ਮਤਲਬ ਕਿ ਇੱਥੇ ਘੁੰਮਣ ਫਿਰਨ ਨੂੰ ਪਾਰਕ ਜਾਂ ਮਾਡਲ ਬਣਾਉਣ ਡਏ, ਇੱਥੇ ਤੇ ਗੁਰੂ ਘਰ, ਇੱਥੋਂ ਤੇ ਸਾਂਝੀਵਾਲਤਾ ਦਾ ਉਪਦੇਸ਼ ਜਾਣਾ ਵਾ, ਇੱਥੋਂ ਕੁਝ ਸਿੱਖਿਆ ਹੀ ਲੈ ਕੇ ਜਾਣਗੇ ਕੋਈ ਵੀ।
ਬਾਬਾ ਜੀ, ਤੁਸੀਂ ਕਿਹਾ ਵੀ
ਬਾਬਾ ਜੀ, ਕੀ ਨਾਂ ਤੁਹਾਡਾ?
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਂ ਜਥੇਦਾਰ ਹਰੀ ਸਿੰਘ ਕਲਿਆਣਪੁਰ।
ਬਾਬਾ ਜੀ, ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਮੁੱਦਾ?
ਵਾਹਿਗੁਰੂ ਜੀ, ਜਿੱਦਾਂ ਕਿ ਬਾਬਾ ਜੀ ਨੇ ਆਪ ਜੀ ਨੂੰ ਦੱਸਿਆ ਵੀ ਇੱਥੇ ਤਰਲੋਕਪੁਰਾ ਮੁਹੱਲਾ ਕਪੂਰਥਲਾ ਦੇ ਵਿੱਚ ਗੁਰੂ ਘਰ ਦੀ ਉਸਾਰੀ ਸ਼ੁਰੂ ਕੀਤੀ ਗਈ ਹੈ। ਸ਼ਹੀਦ ਬਾਬਾ ਊਧੇ ਸਿੰਘ ਦੇ ਨਾਂ ਤੇ ਇੱਥੇ ਗੁਰੂ ਘਰ ਉਸਾਰਿਆ ਜਾ ਰਿਹਾ ਹੈ, ਜਿਹਦੇ ਵਿੱਚ ਮਤਲਬ ਕੁਛ ਪਤਾ ਨਹੀਂ ਕੰਪਲੇਂਟ ਹੈਗੀ ਵੀ ਆ ਪ੍ਰਸ਼ਾਸਨ ਕੋਲ ਜਾਂ ਨਹੀਂ, ਕਿਉਂਕਿ ਜਿੰਨੀ ਵਾਰੀ ਵੀ ਅਸੀਂ ਪ੍ਰਸ਼ਾਸਨ ਇੱਥੇ ਆਉਂਦਾ ਵਾ, ਅਸੀਂ ਉਹਨਾਂ ਨੂੰ ਪੁੱਛਦੇ ਹਾਂ ਵੀ ਕਿਹਨੇ ਕੰਪਲੇਂਟ ਦਿੱਤੀ ਆ, ਜਾਂ ਹੁਣ ਰਾਤ ਵੀ ਸੀਗਾ ਇੱਥੇ ਸਿੰਘ ਸੌਂ ਰਹੇ ਸੀਗੇ ਤੇ ਪੀਸੀਆਰ ਵਾਲਾ ਆ ਕੇ ਕਹਿੰਦੇ ਵੀ ਸਾਨੂੰ ਕਾਲ ਆ ਰਹੀ ਆ ਪਿੱਛੋਂ ਵੀ ਉੱਥੇ ਕੰਮ ਹੋ ਰਿਹਾ ਸੀਗਾ। ਵੀ ਜੇ ਕਾਲ ਆ ਰਹੀ ਆ ਤਾਂ ਤੁਸੀਂ ਇੱਦਾਂ ਕਿਸੇ ਦੇ ਕਹੇ ਤੇ ਆ ਨਹੀਂ ਗਏ। ਤੁਸੀਂ ਕਾਲ ਦਾ ਕੋਈ ਨਾਂ, ਡਿਟੇਲ ਸਾਰਾ ਕੁਝ ਹੁੰਦਾ ਵਾ, ਕਿਹਨੇ ਕੰਪਲੇਂਟ ਦਿੱਤੀ ਆ। ਤੁਸੀਂ ਅਗਰ ਕਿਸੇ ਨੂੰ ਕੋਈ ਦਿੱਕਤ ਆ ਵਾ, ਉਸ ਪਾਰਟੀ ਨੂੰ ਸਾਡੇ ਸਾਹਮਣੇ ਇੱਥੇ ਬਿਠਾਓ, ਥਾਣੇ ਸੱਦੋ ਹਨਾ, ਜੇ ਕਿਸੇ ਨੂੰ ਕੋਈ ਪਰੇਸ਼ਾਨੀ ਆ। ਪਰ ਉਹ ਨਜਾਇਜ਼ ਮਤਲਬ ਪ੍ਰਸ਼ਾਸਨ ਨੂੰ ਤੰਗ ਕਰ ਰਿਹਾ ਵਾਰ-ਵਾਰ ਆ ਕੇ ਨਾ।
ਤੁਹਾਡੇ ਕਹਿਣ ਦਾ ਭਾਵ ਆ ਜਿਹਨੇ ਸ਼ਿਕਾਇਤ ਕੀਤੀ ਤੁਹਾਨੂੰ ਕਲੀਅਰ ਨਹੀਂ ਹੋ ਰਿਹਾ?
ਨਹੀਂ, ਕੁਝ ਨਹੀਂ, ਕੋਈ ਪ੍ਰਸ਼ਾਸਨ ਦੱਸ ਹੀ ਨਹੀਂ ਰਿਹਾ। ਜਦੋਂ ਬਾਬਾ ਜੀ ਨੇ ਐਸਐਚਓ ਸਾਹਿਬ ਨੂੰ ਪੁੱਛਿਆ ਵਾ ਜਿੰਨੀ ਵਾਰੀ ਵੀ, ਉਹ ਐਸਐਸਪੀ ਸਾਹਿਬ ਦਾ ਨਾਮ ਲੈ ਰਹੇ ਆ ਵੀ ਐਸਐਸਪੀ ਦਾ ਸਾਨੂੰ ਪ੍ਰੈਸ਼ਰ ਆ ਜੀ, ਐਸਐਸਪੀ ਕਹਿ ਰਿਹਾ ਵਾ ਬੰਦ ਕਰਾਓ ਕੰਮ। ਹੁਣ ਉਹਦੇ ਵਿੱਚ ਹੀ ਵੀ ਅੱਜ ਬਾਬਾ ਜੀ ਨੇ ਸਾਨੂੰ ਉੱਥੇ ਸੱਦਿਆ ਸੀ। ਪਹਿਲਾਂ ਵੀ ਇੱਕ ਦਿਨ ਅਸੀਂ ਆਏ ਆ, ਪਰ ਉਦੋਂ ਕੋਈ ਗੱਲ ਸਿਰੇ ਨਹੀਂ ਚੜ੍ਹੀ ਤੇ ਹੁਣ ਫਿਰ ਮੰਗਲਵਾਰ ਨੂੰ ਹੁਣ ਸਾਰੀ ਸੰਗਤ ਨੂੰ ਜਿੰਨੀ ਵੀ ਆ ਨਾਲ ਲੈ ਕੇ ਤੇ ਐਸਐਸਪੀ ਦਫ਼ਤਰ ਦਾ ਘਿਰਾਓ ਕਰਾਂਗੇ ਅਸੀਂ।
ਕੀ ਸਮਾਂ ਹੋਏਗਾ ਜੀ, ਕਿੰਨੇ ਵਜੇ ਕਰੋਗੇ?
ਸਮਾਂ ਨਿਸ਼ਚਿਤ ਕਰ ਲੈਣਾ ਵਾ ਮੰਗਲਵਾਰ ਸਵੇਰੇ ਕਿੰਨੇ ਵੀ 10 ਵਜੇ, 11 ਵਜੇ, ਜਿੰਨੇ ਦਾ ਵੀ ਹੋਇਆ ਫੌਜ ਦੇ ਨਾਲ ਸਾਰਾ ਕਰਕੇ ਗੁਰਮਤਿ ਇੱਕ ਟਾਈਮ ਦੇ ਦਿੱਤਾ ਜਾਊਗਾ ਸਾਰੀ ਫੌਜ ਨੂੰ।
ਠੀਕ ਹੈ ਜੀ।
ਬਾਕੀ ਇਹ ਆ ਪ੍ਰਸ਼ਾਸਨ ਨੂੰ ਕੱਲ੍ਹ ਨੂੰ ਉੱਥੇ ਕੋਈ ਹਵੀ ਨਵੀਂ ਹੁੰਦੀ ਆ ਜਾਂ ਜਿੱਦਾਂ ਅੱਜ ਹੁਣ ਜਿਹੜਾ ਵੀ ਕੋਈ ਇੱਥੇ ਪੜਾ ਰਹੇ ਕੋਈ ਬਾਬਿਆਂ ਦੇ ਗੁਰੂ ਘਰ ਲਈ ਕੋਈ ਮਦਦ ਲਈ ਮਾੜਾ ਮੋਟਾ ਕੋਈ ਅੱਗੇ ਆਉਂਦਾ ਵਾ, ਪੁਲਿਸ ਨੂੰ ਹਰਾਸਮੈਂਟ ਕਰ ਲਈ। ਸਾਡੇ ਇੱਥੇ ਲਾਗੇ ਇੱਕ ਬੰਦਾ, ਉਹਨੂੰ ਸਵੇਰੇ 6 ਵਜੇ ਪੁਲਿਸ ਚੱਕ ਕੇ ਲੈ ਗਈ ਬਿਨਾਂ ਕਿਸੇ ਕਾਰਨ ਤੋਂ, ਕੋਈ ਉਹਨਾਂ ਕੋਲ ਪ੍ਰੂਫ ਨਹੀਂ, ਕੋਈ ਕੁਝ ਨਹੀਂ।
ਇੱਥੋਂ ਡੇਰੇ ਤੋਂ ਜੀ?
ਇੱਥੋਂ, ਹਾਂਜੀ, ਡੇਰੇ ਤੋਂ ਲੈ ਗਈ। ਉਹਦਾ ਹੁਣ ਬਾਅਦ ਚ ਜਦੋਂ ਥੋੜ੍ਹਾ ਜਿਹਾ ਮਤਲਬ ਸਿੰਘ ਇਕੱਠੇ ਹੋਣ ਲੱਗੇ ਤੇ ਪ੍ਰਸ਼ਾਸਨ ਨੇ ਉਹਨੂੰ ਰਿਲੀਜ਼ ਵੀ ਕਰ ਦਿੱਤਾ, ਨਾ ਕੁਝ ਦੱਸਿਆ ਨਾ ਕੁਝ ਵੀ, ਹੈ ਨਾ। ਇਹਦਾ ਮਤਲਬ ਤਾਂ ਇਹ ਆ ਵੀ ਜੇ ਹੁਣ ਮੋਰਚੇ ਦੇ ਵਿੱਚ ਜਾਂ ਇਸ ਵਿੱਚ ਕੋਈ ਵੀ ਨੁਕਸਾਨ ਹੁੰਦਾ ਵਾ ਜਾਂ ਕੱਲ੍ਹ ਨੂੰ ਮੰਗਲਵਾਰ ਨੂੰ, ਉਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ।
ਕਪੂਰਥਲੇ ਦਾ ਐਸਐਸਪੀ ਤੇ ਇੱਥੋਂ ਦਾ ਐਸਐਚਓ ਮਨਜੀਤ ਸਿੰਘ ਕੋਈ ਵੀ ਘਟਨਾ ਵਾਪਰਦੀ ਆ, ਕਿਉਂਕਿ ਅਸੀਂ ਬਿਲਕੁਲ ਗੁਰਮਤਿ ਠੰਡੇ
ਜ਼ਿੰਮੇਵਾਰ ਹੋਣਗੇ ਨਾ। ਕਿਉਂਕਿ ਮੀਡੀਆ ਵਾਲੇ ਆਏ ਆ ਵੀ ਤੁਸੀਂ ਇੱਕ ਵਾਰੀ ਘੁਮਾ ਕੇ ਦੇਖ ਸਕਦੇ ਆ, ਜਿੰਨੇ ਵੀ ਘਰ ਬਣੇ ਆ ਸਾਰੇ ਇੱਥੇ ਇਸੇ ਟਾਈਮ ਸਾਰੇ ਜਿੰਨੇ ਵੀ ਪਿੱਛੇ ਤੱਕ ਲੈ ਕੇ ਜਦੋਂ ਤੁਸੀਂ ਇੱਧਰੋਂ ਸੜਕ ਤਲੋਕਪੁਰ ਵਾਲੇ ਤੇ ਆਉਂਦੇ ਆ, ਘੱਟੋ ਘੱਟ 1500-1600 ਘਰ ਸਾਰਾ ਇਸ ਜਗ੍ਹਾ ਤੇ ਬਣਿਆ ਹੋਇਆ ਵਾ। ਪਰ ਇੱਕ ਗੁਰੂ ਘਰ ਨੂੰ ਇਹਦਾ ਮਤਲਬ ਤਾਂ ਇਹੀ ਆ ਵੀ ਇਹ ਘੱਟ ਗਿਣਤੀ ਸਿੱਖਾਂ ਨਾਲ ਜਿੱਦਾਂ ਕਹਿੰਦੇ ਆ ਵੀ ਧੱਕਾ ਹੋ ਰਿਹਾ, ਤਾਂ ਹੁਣ ਤਾਂ ਸ਼ਰੇਆਮ ਧੱਕਾ ਹੀ ਹੋ ਰਿਹਾ ਹੈ।
ਹਾਂਜੀ।
ਹਾਂਜੀ, ਕੀ ਨਾਂ ਸਰਦਾਰ ਜੀ ਤੁਹਾਡਾ?
ਮੇਰਾ ਨਾਂ ਜਥੇਦਾਰ ਨਰਿੰਦਰ ਸਿੰਘ ਬੂਹ ਜੀ। ਮੈਂ ਆਮ ਆਦਮੀ ਪਾਰਟੀ ਦਾ ਸੀਨੀਅਰ ਆਗੂ ਆ ਜੀ।
ਹਾਂਜੀ, ਹਾਂਜੀ। ਬੂਹ ਸਾਹਿਬ, ਅੱਜ ਮੁਹੱਲਾ ਤਰਲੋਕਪੁਰਾ ਵਿਖੇ ਤੁਸੀਂ ਨਿਹੰਗ ਜਥੇਬੰਦੀਆਂ ਨਾਲ ਖੜੇ ਹੋ, ਪ੍ਰੈਸ ਕਾਨਫਰੰਸ ਚੱਲ ਰਹੀ ਆ।
ਹਾਂਜੀ।
ਤੁਹਾਡੇ ਕੀ ਵਿਚਾਰ ਆ?
ਤੇ ਵਿਚਾਰ ਏਦਾਂ ਵੀ ਪਹਿਲੋਂ 15-20 ਦਿਨ ਪਹਿਲੋਂ ਜੀ ਇੱਥੇ ਲਾਗੇ ਦੇ ਮਹੱਲੇ ਦੇ ਇਕੱਠੇ ਹੋ ਕੇ ਆਏ ਸੀ, ਨਜਾਇਜ਼ ਕਬਜ਼ਾ ਹੋ ਰਿਹਾ ਜੀ। ਪਰ ਉਦੋਂ ਜਿਹੜਾ ਕਹਿੰਦਾ ਮੇਰੀ ਜਗ੍ਹਾ ਹੈਗੀ ਆ, ਉਹਦੇ ਕੋਲ ਕੋਈ ਕਾਗਜ਼ ਪੱਤਰ ਨਿਕਲਿਆ ਨਹੀਂ, ਨਹਿਰ ਦੀ ਜਗ੍ਹਾ ਸਾਰੀ ਇਹ ਹੈਗੀ ਆ। ਮੈਨੂੰ ਵੀ ਸਾਰੇ ਕਾਗਜ਼ ਪੱਤਰ ਪਤਾ ਵਾ, ਮੇਰੇ ਲਾਗੇ ਪਲਾਟ ਹੈਗਾ।
ਜਿਹੜੇ ਬਾਕੀ ਆਲੇ ਦੁਆਲੇ ਕਬਜ਼ੇ ਜਾਇਜ਼ ਆ ਇੱਥੇ ਹੋਏ ਪਏ ਜੀ?
ਨਹੀਂ, ਨਜਾਇਜ਼ ਕੀਤੇ ਸਾਰੇ, ਨਹਿਰ ਦੇ ਉੱਪਰ ਆ ਜੀ।
ਰਜਿਸਟਰੀ ਹੈ ਕਿਸੇ ਕੋਲ ਇੱਥੇ?
ਨਹੀਂ, ਕਿਸੇ ਕੋਲ ਰਜਿਸਟਰੀ ਨਹੀਂ ਹੈਗੀ ਜੀ। ਲਾਗੇ ਵੀ ਕੰਧ ਕਰ ਰਿਹਾ ਜੀ, ਉਹਨੂੰ ਡੱਕਦੇ ਨਹੀਂ ਗੇ। ਇਹਨੂੰ ਜੇ ਨਿਹੰਗਾ ਸਿੰਘ ਜਥੇਬੰਦੀ ਨੂੰ ਨਜਾਇਜ਼।
ਨਿਹੰਗ ਸਿੰਘ ਜਥੇਬੰਦੀ ਹੀ ਟਾਰਗੇਟ ਤੇ ਕਿਉਂ ਆ?
ਟਾਰਗੇਟ ਦੇ ਇੱਥੇ ਪੁਲਿਸ ਦੀ ਆਦਤ ਹੁੰਦੀ ਹੈ ਜੀ, ਨਿਹੰਗਾਂ ਨੂੰ ਵੇਖ ਕੇ ਇੱਥੇ ਜਿਹੜੇ ਮਹੱਲੇ ਵਾਲੇ ਆ, ਉਹ ਨਜਾਇਜ਼ ਤੰਗ ਕਰਦੇ ਜੀ, ਉਹ ਜੀ ਡਗੇ ਵੱਜਦੇ ਜੀ, ਘੋੜੇ ਫਿਰਦੇ ਜੀ। ਵੇਖੋ, ਸਿੱਖੀ ਸੰਬੰਧ ਦੇ ਵਿੱਚ ਜੋ ਘੋੜੇ ਵੀ ਹੋਣੇ ਆ, ਨਗਾਰੇ ਵੀ ਹੋਣੇ ਆ, ਗੁਰੂ ਘਰ ਦਾ ਆਵਾਜ਼ ਆਉਣੀ ਆ, ਗੱਤਕਿਆਂ ਦੀ ਆਵਾਜ਼ ਆਉਣੀ ਆ, ਪਰ ਇਹ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਆ। ਐਸਓ ਸਿਟੀ ਵਾਲਾ ਜਿਹੜਾ ਵਾ ਰੋਜ਼ ਹੀ ਇੱਥੇ ਮੁਲਾਜ਼ਮ ਭੇਜਦਾ, ਕਦੇ ਪੀਸੀਆਰ ਨੂੰ ਭੇਜਦਾ ਵਾ, ਕਦੀ ਕਿਸੇ ਨੂੰ ਭੇਜਦਾ। ਵੀ ਅਸੀਂ ਮੰਗ ਕਰਦੇ ਨਾ ਭੇਜੇ, ਜੇ ਦੁਬਾਰਾ ਭੇਜੂਗਾ ਤੇ ਐਸਐਸਪੀ ਨੂੰ, ਮੰਗਲਵਾਰ ਨੂੰ ਐਸਐਸਪੀ ਦੇ ਦਫ਼ਤਰ ਦਾ ਘਿਰਾਓ ਕੀਤਾ ਜਾਊਗਾ। ਤੇ ਅਸੀਂ ਇਹਦੀ ਪੂਰੀ ਨਿੰਦਾ ਕਰਦੇ ਹਾਂ ਐਸਓ ਸਿਟੀ ਦੀ, ਇਹਨੂੰ ਇੱਥੋਂ ਬਦਲਿਆ ਜਾਵੇ ਤਾਂ ਕਿ ਇਹ ਪਰੇਸ਼ਾਨੀ ਲੋਕਾਂ ਨੂੰ ਤੰਗ ਨਾ ਕਰੇ। ਤੇ ਇਹੋ ਮੇਰੇ ਬਿਆਨ ਤੁਹਾਡੇ ਦੇ ਅੱਗੇ ਰਜੋਈ ਕਰਦਾ ਸੀ।
ਸਰ, ਇੱਕ ਤਰਲੋਕਪੁਰਾ ਵਿਖੇ ਨਿਹੰਗਾਂ ਵੱਲੋਂ ਗੁਰਦੁਆਰਾ ਉਸਾਰੀ ਕੀਤਾ ਜਾ ਰਿਹਾ, ਜਿਹਦੇ ਵਿੱਚ ਤੁਹਾਡੇ ਤੇ ਐਲੀਗੇਸ਼ਨ ਲੱਗ ਰਹੇ ਆ ਕਿ ਗੁਰਦੁਆਰਾ ਬਣਾਉਣ ਤੋਂ ਰੋਕ ਰਹੇ ਆ, ਕੀ ਕਹਿਣਾ ਤੁਹਾਡਾ ਇਸ?
ਗੁਰਦੁਆਰੇ ਦਾ ਤਾਂ ਉੱਥੇ ਕੋਈ ਰੀਜ਼ਨ ਨਹੀਂ ਹੈਗਾ, ਨਾ ਕੋਈ ਪਹਿਲਾਂ ਉੱਥੇ ਕੋਈ ਧਾਰਮਿਕ ਜਗ੍ਹਾ ਆ। ਉਹ ਸਿਰਫ ਕਬਜ਼ਾ ਨਜਾਇਜ਼ ਕਰਦੇ ਪਏ ਸੀ ਨਹਿਰੀ ਵਿਭਾਗ ਦੀ ਜ਼ਮੀਨ ਤੇ। ਨਹਿਰੀ ਵਿਭਾਗ ਵਾਲਿਆਂ ਉਹਨਾਂ ਦੇ ਖਿਲਾਫ ਕੰਪਲੇਂਟ ਲਿਖ ਕੇ ਭੇਜੀ ਆ। ਇਸ ਕਰਕੇ ਅਸੀਂ ਉਹਨਾਂ ਨੂੰ ਇਹ ਕਬਜ਼ਾ ਕਰਨ ਤੋਂ ਰੋਕਿਆ।
ਸਰ, ਨਿਹੰਗ ਜਥੇਬੰਦੀ ਕਹਿ ਰਹੀ ਹੈ ਕਿ ਕੋਈ ਕਿਸੇ ਦੀ ਕੰਪਲੇਂਟ ਨਹੀਂ ਆਈ, ਸਾਨੂੰ ਬੇਵਜ੍ਹਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਉਸਾਰੀ ਕਰਨ ਤੋਂ ਰੋਕਿਆ ਜਾ ਰਿਹਾ।
ਸਾਡੇ ਕੋਲ ਮੁਹੱਲਾ ਵਾਸੀਆਂ ਦੀ ਕੰਪਲੇਂਟ ਆ।
ਠੀਕ ਹੈ।
ਤੇ ਨਹਿਰੀ ਵਿਭਾਗ ਦੀ ਵੀ ਕੰਪਲੇਂਟ ਆ, ਦੋਨਾਂ ਦੀ ਹੈਗੀ।
ਸਰ, ਜਗ੍ਹਾ ਕਿਸੇ ਪ੍ਰਾਈਵੇਟ ਮਾਲਕ ਦੀ ਹੈ ਕਿ ਸਰਕਾਰੀ ਜ਼ਮੀਨ ਆ?
ਸਰਕਾਰੀ ਜ਼ਮੀਨ ਹੈ, ਸਰਕਾਰੀ ਜ਼ਮੀਨ ਤੇ ਕਬਜ਼ਾ ਨਹੀਂ ਹੋਣ ਦਿੱਤਾ ਜਾਊਗਾ।
ਸਰ, ਨਿਹੰਗਾ ਜਥੇਬੰਦੀ ਮੁਖੀ ਕਹਿ ਰਹੇ ਆ ਕਿ 1500-1600 ਘਰ ਅੱਗੇ ਵੀ ਸੜਕ ਦੇ ਵਿੱਚ ਜਿਹੜਾ ਨਜਾਇਜ਼ ਬਣਿਆ ਵਾ, ਪਰ ਉਹਨੂੰ ਕਿਸੇ ਨੇ ਰੋਕਿਆ ਨਹੀਂ, ਗੁਰੂ ਘਰ ਨੂੰ ਰੋਕ ਰਹੇ ਆ, ਕੀ ਕਹਿਣਾ?
ਉਹਨਾਂ ਦੇ ਖਿਲਾਫ ਮੇਰੇ ਤੋਂ ਕੋਈ ਕੰਪਲੇਂਟ ਨਹੀਂ, ਇਹਨਾਂ ਦੇ ਖਿਲਾਫ ਕੰਪਲੇਂਟ ਹੈ, ਮੈਂ ਐਕਸ਼ਨ ਲਵਾਂਗਾ।
ਠੀਕ।
ਹੁਣ ਕੀ ਕਾਰਵਾਈ ਕਰਨੀ ਜੀ?
ਜੋ ਐਕਸ਼ਨ ਬਣਦਾ ਹੋਵੇ ਲਵਾਂਗੇ ਜੀ।
Thank you sir.